ਸ਼ਾਬਾ ਗੁਰਨੇ ਖੁਰਦ ਗਾਦਲ ਪੱਤੀ ਸ਼ਾਬਾਸ਼ ਚਲੋ ਗੁਰਨੇ ਵਾਲੇ ਸ਼ਾਬਾ ਸ਼ਾਬਾ ਊਰੇ ਸਿੰਘ ਫਸੇ ਹੋਏ ਨੇ ਜਮਾ ਬੈਠੀ ਨਾ ਨਹੀਂ ਬਹਿੰਦਾ ਨਹੀਂ ਬਹਿੰਦਾ ਨਹੀਂ ਬਹਿੰਦਾ ਬਈ ਟਾਈਮ ਬਹਿੰਦਾ ਨਹੀਂ ਹੈਗਾ ਬਈ 65 ਕਿਲੋ ਦੀਆਂ ਟੀਮਾਂ ਵਾਜਨ ਕਰਾ ਲਓ ਜਿਹੜੇ ਰਹਿ ਗਏ ਸ਼ਾਬਾ ਚਾਵਾ ਛਾਵਾ ਛਾਵਾ ਗਦਰਪਤੀ ਵਾਲਿਓ ਛਾਵਾ ਛਾਵਾ ਗੁਰਨੇ ਵਾਲਿਓ ਛਾਵਾ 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 ਗੁਰਨੇ ਵਾਲਿਓ ਖਿੱਚੋ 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 ਗੁਰਨੇ ਗਈ ਖਿੱਚੋ ਗੁਰਨੇ ਵਾਲਿਓ ਚਲੋ ਚਲੋ ਗਦਰਪਤੀ ਚਲੋ ਚਲੋ ਛਾਵਾ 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 ਗੁਰਨੇ చావా చావా చావా